ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ। ਤੁਹਾਨੂੰ ਪਤਾ ਹੀ ਆ ਕਿ ਗੁਰੂ ਦੀ ਕਿਰਪਾ ਦੇ ਨਾਲ ਮੈਂ ਸਰਵਾਈਕਲ ਦਾ ਇਲਾਜ ਕਰ ਰਿਹਾ। ਸਰਵਾਈਕਲ ਦੇ ਨਾਲ ਤੁਹਾਡੀ ਜਿਹੜੇ ਪੇਸ਼ੈਂਟ, ਉਹਨਾਂ ਦੀ ਧੌਣ ਆਕੜ ਜਾਂਦੀ ਹੈ, ਧੌਣ 'ਚ ਦਰਦ ਬਹੁਤ ਹੁੰਦੀ ਹੈ, ਕਈਆਂ ਨੂੰ ਚੱਕਰ ਵੀ ਬਹੁਤ ਆਉਂਦੇ। ਜਿਹੜੇ ਚੱਕਰ ਆ, ਉਹ ਸਾਡੇ ਕੋਲ ਪਹਿਲੇ ਦਿਨ ਆ ਕੇ ਤਕਰੀਬਨ 70 ਤੋਂ 80% ਹਟ ਜਾਂਦੇ ਆ। ਇਹ ਸਰਵਾਈਕਲ ਦਾ ਜਿਹੜਾ ਮਰੀਜ਼ ਆ, ਉਹਨੂੰ ਅਸੀਂ ਸਿਰਫ 3 ਦਿਨ ਸੱਦਦੇ ਆ, ਚੌਥਾ ਦਿਨ ਕੋਈ ਆਉਂਦਾ ਨਹੀਂ। ਕਈਆਂ ਨੂੰ ਤਾਂ 2 ਦਿਨ 'ਚ ਆਰਾਮ ਆ ਜਾਂਦਾ। ਜੇ ਕੋਈ ਕਿਸੇ ਭੈਣ ਭਰਾ ਨੂੰ ਸਰਵਾਈਕਲ ਹੋਵੇ ਜਾਂ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਕੋਈ ਕਿਸੇ ਨੂੰ ਸਰਵਾਈਕਲ ਹੈਗੀ ਆ, ਉਹ ਕਿਰਪਾ ਕਰਕੇ ਸਾਡੇ ਸਿੱਧੂ ਹੈਲਥ ਸੈਂਟਰ ਅੱਡਾ ਕੋਟ ਫਤੂਹੀ ਦੇ ਵਿੱਚ ਜ਼ਰੂਰ ਲੈ ਕੇ ਆਓ ਕਿ ਜੇ ਜਿਹੜੀਆਂ ਤੁਸੀਂ ਦਵਾਈਆਂ ਖਾਂਦੇ ਆ, ਉਹਨਾਂ ਦਵਾਈਆਂ ਦਾ ਅਸਰ ਉਹ ਕੁਛ ਚਿਰ ਦੇ ਲਈ ਰਹਿੰਦਾ ਵਾ। ਤੁਸੀਂ ਪੇਨ ਕਿਲਰ ਗੋਲੀ ਖਾ ਕੇ ਆਪਣਾ ਟਾਈਮ ਡੰਗ ਟਪਾਉਂਦੇ, ਉਹਨਾਂ ਸਾਨੂੰ ਥੋੜ੍ਹਾ ਜਿਹਾ ਫਰਕ ਤਾਂ ਪੈ ਜਾਂਦਾ, ਪਰ ਉਹ ਸਾਨੂੰ ਸਾਈਡ ਇਫੈਕਟ ਬਹੁਤ ਇਹ ਦਵਾਈਆਂ ਕਰਦੀਆਂ। ਅਸੀਂ ਬਗੈਰ ਦਵਾਈਆਂ ਤੋਂ ਇਲਾਜ ਕਰਦੇ ਹਾਂ। ਸਿਰਫ 3 ਦਿਨ ਤੁਸੀਂ ਸਾਡੇ ਕੋਲ ਆਉਣਾ ਵਾ। ਜਦੋਂ ਤੁਸੀਂ ਕੋਟ ਫਤੂਹੀ ਦੇ ਵਿੱਚ ਆਉਂਦੇ, ਜੇ ਤੁਹਾਨੂੰ, ਮੈਂ ਆਪਣੇ ਘਰ 'ਚ ਇਲਾਜ ਕਰਦਾ, ਮੇਰਾ ਨਾਂ ਤਾਂ ਕੁਲਵੰਤ ਸਿੰਘ ਸਿੱਧੂ ਆ, ਪਰ ਜੇਕਰ ਤੁਹਾਨੂੰ ਮੇਰੇ ਘਰ ਦਾ ਨਾਂ ਪਤਾ ਲੱਗੇ, ਸਿੱਧੂ ਪੱਤਰਕਾਰ ਕਿਸੇ ਨੂੰ ਵੀ ਪੁੱਛ ਲਓ, ਪਿੰਡ ਦੇ ਜਿੱਧਰ ਮਰਜ਼ੀ ਜਾ ਕੇ ਪੁੱਛ ਲਓ, ਮੈਂ ਸਿੱਧੂ ਪੱਤਰਕਾਰ ਦੇ ਘਰ ਜਾਣਾ, ਤੁਹਾਨੂੰ ਸਾਡਾ ਘਰ ਲੱਭਣ 'ਚ ਬਹੁਤ ਸੌਖਾ ਹੋਊਗਾ। ਸਾਡੇ ਘਰ ਦਾ ਜਿਹੜਾ ਨਾ ਮੇਨ ਰੋਡ ਤੇ ਜਦੋਂ ਤੁਸੀਂ ਆਉਣਾ, SBI bank, ਉਹ ਫਗਵਾੜੇ ਨੂੰ ਜਾ ਕੇ ਇੱਕ ਗੁਰੂ ਰਾਮਦਾਸ ਮੈਡੀਕਲ ਸਟੋਰ ਵਾ, ਉਹ ਮੈਡੀਕਲ ਸਟੋਰ ਦੇ ਸਾਹਮਣੇ ਗਲੀ ਦੇ ਵਿੱਚ ਘਰ, ਜਿਹਨੂੰ ਮਰਜ਼ੀ ਪੁੱਛ ਲਓ, ਸਿੱਧੂ ਪੱਤਰਕਾਰ ਦੇ ਜਾਣਾ ਵਾ। ਮੇਰਾ ਮੋਬਾਈਲ ਨੰਬਰ ਹੈਗਾ 9855719816, ਪੰਜਾਬੀ 'ਚ 9855719816। ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ। ਕਿਸੇ ਨੂੰ ਵੀ ਮੇਰੇ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਉਹ ਸਾਡੇ ਨਾਲ ਫੋਨ ਤੇ ਪਹਿਲਾਂ ਸੰਪਰਕ ਕਰੇ, ਫਿਰ ਸਾਡੇ ਕੋਲ ਆਵੇ। ਜਿਹੜੇ ਕੋਈ ਮਰੀਜ਼ ਕਈ ਵਾਰੀ ਅਗਲਾ ਕਹਿੰਦਾ ਮੈਂ ਜਾਣਾ ਨਹੀਂ ਚਾਹੁੰਦਾ ਕਿ ਮੇਰਾ ਘਰੇ ਇਲਾਜ ਹੋਦਾ, ਉਹ ਸਾਡੇ ਕੋਲ ਇਹ ਵੀ ਅਸੀਂ ਸਹੂਲਤ ਦਿੰਦੇ ਹਾਂ, ਅਸੀਂ ਘਰ ਆ ਕੇ ਵੀ ਤੁਹਾਨੂੰ ਠੀਕ ਕਰ ਸਕਦੇ ਹਾਂ। ਜੇ ਕਿਸੇ ਦੇ 5-10 ਮਰੀਜ਼ ਮੁਹੱਲੇ ਦੇ ਹੈਗੇ ਆ, ਅਸੀਂ ਉੱਥੇ ਘਰ ਆ ਕੇ ਵੀ ਤੁਹਾਨੂੰ ਆਪਣੀਆਂ ਜਿੰਨੀਆਂ ਵੀ ਸਾਡੇ ਕੋਲ ਸਹੂਲਤਾਂ ਉਹ ਪ੍ਰਦਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।